ਧੜੇਬਾਜ਼ੀਆਂ ਦੇ ਵਿੱਚ ਵੀ ਕੰਮ ਕਾਫੀ ਚੱਲਦੇ ਆ। ਜਿਹੜੇ ਅਕਾਲੀ ਦਲਾਂ ਦੇ ਬੰਦੇ ਆ, ਉਹ ਕਹਿੰਦੇ ਜਿੰਨਾ ਨਸ਼ਾ ਵਰਤਿਆ ਵਾ, ਸਾਰਾ ਨਸ਼ਾ ਕਾਂਗਰਸ ਨੇ ਵਰਤਾਇਆ ਵਾ। ਜਿਹੜੇ ਕਾਂਗਰਸ ਦੇ ਸਪੋਰਟਰ ਆ, ਉਹ ਕਹਿੰਦੇ ਨਹੀਂ ਨਹੀਂ, ਆਮ ਆਦਮੀ ਨੇ ਨਸ਼ਾ ਵਰਤਾਇਆ ਵਾ। ਤੇ ਜਿਹੜੇ ਆਮ ਆਦਮੀ ਵਾਲੇ, ਉਹ ਘੁਮਾ ਫਿਰਾ ਕੇ ਗੱਲ ਫੇਰ ਲਾਉਂਦੇ ਆ ਕਿ ਅਕਾਲੀ ਦਲਾਂ ਨੇ ਵਰਤਾਇਆ ਵਾ। ਮੈਂ ਇੱਕ ਬੇਨਤੀ ਕਰਾਂ, ਤੁਸੀਂ ਬਾਹਰਲਿਆਂ ਦੇਸ਼ਾਂ ਦੇ ਵਿੱਚ ਕਿਤੇ ਵੇਖ ਲਓ, ਉੱਥੇ ਨਾ ਅਕਾਲੀ ਹੈਗੇ ਆ, ਨਾ ਕਾਂਗਰਸੀ ਹੈਗੇ ਆ, ਨਾ ਝਾੜੂ ਵਾਲੇ ਹੈਗੇ ਆ, ਤੇ ਕੀ ਉੱਥੇ ਨਸ਼ਾ ਨਹੀਂ ਆ? ਮੈਂ ਬੇਨਤੀ ਕਰਦਾ ਹੁੰਦਾ, ਪੁੱਤਾਂ ਧੀਆਂ ਦੇ ਵਿਆਹ ਤੇ ਆਪਾਂ ਆਪ ਨਸ਼ੇ ਬੁੱਕ ਕਰਦੇ ਆ। ਅੱਛਾ, ਗੁਰਦੁਆਰੇ ਜਾਈਏ ਨਾ ਕਿਤੇ, ਗੁਰਦੁਆਰੇ ਰਾਗੀ ਸਿੰਘ ਬੁੱਕ ਕਰਨਾ ਹੋਵੇ ਤੇ ਕੀ ਸੇਵਾ ਜੀ ਰਾਗੀ ਸਿੰਘ ਦੀ? ਇਹ ਜੀ 3100 ਰੁਪਈਆ ਰਾਗੀ ਸਿੰਘ ਦੀ ਭੇਟਾ ਵਾ। ਅੱਛਾ, ਉਹ ਸਰਦਾਰ ਤੇ ਭਾਵੇਂ ਬੋਲੇ ਨਾ ਬੋਲੇ, ਮਗਰ ਸਰਦਾਰਨੀ ਨਿਕਲ ਕੇ, ਲਓ ਜੀ, ਜਦੋਂ 40 ਸਾਲ ਪਹਿਲਾਂ ਸਾਡਾ ਵਿਆਹ ਹੋਇਆ ਉਦੋਂ 600 ਰੁਪਈਆ ਸੀ, ਆਪਦਾ 40 ਸਾਲ ਪਹਿਲਾਂ ਕੱਢ ਕੇ ਬਹਿ ਜਾਂਦੇ ਹੋ। ਅੱਛਾ, ਰਾਗੀ ਸਿੰਘਾਂ ਨੂੰ ਦੇਣੇ ਆ, ਉਦੋਂ ਲੜਾਈ ਕਰਨੀ ਆ, ਕਿਤੇ ਕੜਾਹ ਪ੍ਰਸ਼ਾਦ ਦੀ ਪਰਚੀ ਤੇ ਕਿਤੇ ਪੈਸੇ ਕੱਟਣੇ ਆ, ਕਿਤੇ 500 400, ਉਦੋਂ ਲੜਾਈ ਕਰਨੀ ਆ। ਤੇ ਵਿਆਹ ਦੇ ਵਿੱਚ ਮਾਫ ਕਰਿਓ, ਸ਼ਰਾਬ ਦੀਆਂ ਬੋਤਲਾਂ 6-6 ਮਹੀਨੇ ਪਹਿਲਾਂ ਬੁੱਕ ਹੁੰਦੀਆਂ ਵਾ, ਉਦੋਂ ਸਾਰਿਆਂ ਨੇ ਹੱਸ ਹੱਸ ਕੇ ਕੋਈ ਨਹੀਂ, ਆ ਵੀ ਲੈ ਆਓ, ਫਲਾਨੀ ਕੰਪਨੀ ਦੀ ਵੀ ਲੈ ਆਓ, ਦੇਸੀ ਵੀ ਲੈ ਆਓ, ਅੰਗਰੇਜ਼ੀ ਵੀ ਲੈ ਆਓ, ਉੱਥੇ ਪਰਵਾਹ ਹੀ ਕਿਸੇ ਨੂੰ ਨਹੀਂ। ਤੇ ਫੇਰ ਆਖਣਾ ਜੀ ਧਰਮ ਨਿਘਾਰ ਵੱਲ ਨੂੰ ਜਾ ਰਿਹਾ ਵਾ। ਖੈਰ, ਮੈਂ ਬੇਨਤੀ ਕਰਾਂ, ਮੰਨ ਲਓ ਪੁੱਤ ਧੀ ਦਾ ਆਨੰਦ ਕਾਰਜ ਆ, ਇੱਕ ਬੰਦਾ, ਇੱਕ ਪਰਿਵਾਰ ਆਇਆ 500 ਕਿਲੋਮੀਟਰ, 400 ਕਿਲੋਮੀਟਰ ਉਹ ਪਰਿਵਾਰ ਆਇਆ ਚੱਲ ਕੇ ਗੱਡੀ ਤੇ, ਸਾਰਿਆਂ ਨੇ ਸ਼ਰਾਬ ਪੀਤੀ, ਜਿਹੜਾ ਡਰਾਈਵਰ ਆ, ਡਰਾਈਵਰ ਨੇ ਸ਼ਰਾਬ ਪੀਤੀ, ਹੁਣ ਉਹਨੇ ਗੱਡੀ ਚਲਾ ਕੇ ਵੀ ਖੜਨੀ ਵਾਪਸ। ਰੱਬ ਨਾ ਕਰੇ ਜੇਕਰ ਰਾਹ ਦੇ ਵਿੱਚ, ਰਸਤੇ ਦੇ ਵਿੱਚ ਕੋਈ ਅਬੀ ਨਬੀ ਹੋ ਜਾਵੇ ਤੇ ਪਰਿਵਾਰ ਨੇ ਇਹ ਕਹਿਣਾ ਵਾ ਰੱਬ ਨੂੰ ਵਿਆਹ ਹੀ ਨਹੀਂ ਚੰਗਾ ਲੱਗਾ। ਪੁੱਛੋ ਰੱਬ ਨੇ ਕਿਹਾ ਹੈ ਵੀ ਤੁਸੀਂ ਸ਼ਰਾਬ ਬੁੱਕ ਕਰੋ ਪਹਿਲਾਂ? ਸਾਡਾ ਤਰਲਾ ਭਾਈ ਹਰ ਵਾਰੀ ਇੱਕ ਆ ਕਿ ਆਪਣੇ ਜੇਕਰ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਨੇ ਆ, ਸਾਦੇ ਵਿਆਹ ਕਰੋ। ਅਸੀਂ ਕਹਿੰਦੇ ਕਿ ਸਰਕਾਰ ਨਸ਼ਾ ਬੰਦ ਕਰਾਏਗੀ। ਮੈਂ ਬੇਨਤੀ ਕਰਾਂ, ਸਰਕਾਰ ਨੇ ਨਸ਼ਾ ਕਿਸੇ ਤਰ੍ਹਾਂ ਬੰਦ ਨਹੀਂ ਕਰਾਉਣਾ। ਉਦਾਹਰਨ ਮੈਂ ਇੱਕ ਦਵਾਂ, ਕਰੋਨਾ ਕਾਲ ਦੀ ਗੱਲ ਕਰ ਲਓ, ਜਿੱਥੇ ਸਰਕਾਰ ਨੂੰ 5 ਕਿਲੋ ਆਟੇ ਦੇ ਨਾਲ 5 ਕਿਲੋ ਆਟਾ ਫ੍ਰੀ ਕਰਨਾ ਚਾਹੀਦਾ ਸੀ, ਜਿੱਥੇ 2 ਕਿਲੋ ਦੁੱਧ ਦੇ ਨਾਲ 2 ਕਿਲੋ ਦੁੱਧ ਫ੍ਰੀ ਕਰਨਾ ਚਾਹੀਦਾ ਸੀ, ਸ਼ਹਿਰਾਂ ਦੀ ਗੱਲ ਕਰਦਾ ਵਾਂ, ਉੱਥੇ ਸਰਕਾਰ ਨੇ ਇੱਕ ਸ਼ਰਾਬ ਦੀ ਬੋਤਲ ਦੇ ਨਾਲ ਦੂਜੀ ਸ਼ਰਾਬ ਦੀ ਬੋਤਲ ਫ੍ਰੀ ਕਰਤੀ। ਪੁੱਛੋ ਅਜੇ ਵੀ ਤੁਸੀਂ ਕਹਿੰਦੇ ਹੋ ਵੀ ਸਰਕਾਰ ਨਸ਼ਾ ਬੰਦ ਕਰਾਏਗੀ? ਸਰਕਾਰ ਨੇ ਨਸ਼ਾ ਬੰਦ ਨਹੀਂ ਕਰਾਉਣਾ, ਸਰਕਾਰ ਨੇ ਸਾਨੂੰ ਹੋਰ ਨਸ਼ਿਆਂ ਦੇ ਵਿੱਚ ਵਾੜਨਾ ਵਾ। ਇਹ ਨਸ਼ਿਆਂ ਦੇ ਕੋਹੜ ਤੋਂ ਸਾਨੂੰ ਆਪ ਛੁਟਕਾਰਾ ਪਾਉਣਾ ਪਊਗਾ।
ਮੈਂ ਤਾਂ ਹੁਣੇ ਬੇਨਤੀ ਕਰਤੀ, ਤੁਹਾਡੇ ਪੁੱਤ ਧੀ ਦਾ ਆਨੰਦ ਕਾਰਜ ਹੁੰਦਾ ਵਾ, ਕੋਈ MLA, ਕੋਈ ਲੀਡਰ, MP ਕੋਈ ਤੁਹਾਨੂੰ ਨਸ਼ਾ ਦੇ ਕੇ ਨਹੀਂ ਜਾਂਦਾ। ਇਹ ਤੁਸੀਂ ਲੱਖਾਂ ਰੁਪਇਆ ਦੇ ਕੇ ਆਪ ਬੁੱਕ ਕਰਦੇ ਹੋ। ਮਾਫ ਕਰਨਾ, ਜਿਹੜੀ ਟਰਾਲੀ ਤੇ ਪੰਕਤੀਆਂ ਲਿਖੀਆਂ ਹੁੰਦੀਆਂ ਵਾ, ਬਾਣੇ ਦੀਆਂ ਪੰਕਤੀਆਂ, ਇੱਕ ਓਂਕਾਰ ਖੰਡਾ ਬਣਾਇਆ ਹੁੰਦਾ ਵਾ, ਸ਼ਹੀਦਾਂ ਸਿੰਘਾਂ ਦੇ ਨਾਂ ਹੁੰਦੇ ਆ, ਗੁਰੂਆਂ ਦੇ ਨਾਂ ਲਿਖੇ ਹੁੰਦੇ ਆ, ਮਾਫ ਕਰਨਾ ਜੀ, ਉਸੇ ਟਰਾਲੀਆਂ ਦੇ ਵਿੱਚ ਵਿਆਹ ਵਾਲੇ ਦੇ ਨਸ਼ੇ ਢੋ ਰਹੇ ਹੁੰਦੇ ਅਸੀਂ, ਸ਼ਰਾਬਾਂ ਦੀਆਂ ਪੇਟੀਆਂ ਢੋ ਰਹੇ ਹੁੰਦੇ ਅਸੀਂ। ਤਾਂ ਮੈਂ ਬੇਨਤੀ ਕਰਦਾ ਹੁੰਦਾ, ਇੱਕ ਬੰਦਾ ਜਦੋਂ ਨਸ਼ੇ ਦੇ ਵਿੱਚ ਖਚਤ ਹੋਇਆ ਹੋਵੇ ਨਾ, ਉਸ ਬੰਦੇ ਨੂੰ ਇਹ ਨਹੀਂ ਹੋਸ਼ ਰਹਿੰਦੀ ਕਿ ਮੈਂ ਆਪਣੀ ਸਾਹਮਣੇ ਮਾਂ ਨਾਲ ਗੱਲ ਕਰ ਰਿਹਾ ਵਾਂ, ਮੈਂ ਸਾਹਮਣੇ ਆਪਣੀ ਭੈਣ ਨਾਲ, ਆਪਣੀ ਪਤਨੀ ਨਾਲ, ਬੱਚਿਆਂ ਨਾਲ ਗੱਲ ਕਰ ਰਿਹਾ ਵਾਂ। ਉਹਦੀ ਜ਼ਬਾਨ ਉਦੋਂ ਉਸ ਸਮੇਂ ਬਹੁਤ ਗੰਦੀ ਹੋ ਜਾਂਦੀ ਹੈ। ਉਹ ਬੰਦਾ ਗਾਲੀ ਗਲੋਚ ਕਰਦਾ ਵਾ। ਬੰਦਾ ਨਸ਼ੇ ਦੇ ਨਾਲ ਰੱਜ ਕੇ ਆਪਣੀ ਮਾਂ ਨੂੰ ਗਾਲਾਂ ਕੱਢਦਾ ਵਾ, ਲਾਗੇ ਖਲੋ ਕੇ ਬੱਚੇ ਵੇਖ ਰਹੇ ਹੁੰਦੇ, ਪੁੱਛੋ ਕੀ ਸੇਧ ਲੈਣਗੇ। ਬੰਦਾ ਨਸ਼ੇ ਦੇ ਨਾਲ ਰੱਜ ਕੇ, ਸ਼ਰਾਬ ਦੇ ਨਾਲ ਰੱਜ ਕੇ ਬੰਦਾ ਆਪਣੀ ਘਰ ਵਾਲੀ ਨੂੰ ਗਾਲਾਂ ਕੱਢਦਾ ਵਾ, ਲਾਗੇ ਬੱਚੇ ਖਲੋ ਕੇ ਸੁਣਦੇ, ਪੁੱਛੋ ਕੀ ਸੇਧ ਲੈਣਗੇ ਉਹ। ਅੱਛਾ, ਮਾਂ ਘਰ ਵਾਲੀ ਸਵਾਈ ਕਰ ਕਰਕੇ ਤੇ ਘਰ ਦਾ ਗੁਜ਼ਾਰਾ ਕਰ ਰਹੀ ਹੈ। ਬੱਚੇ ਸਕੂਲੇ ਪੜ੍ਹਦੇ ਆ, ਬੱਚਿਆਂ ਦੇ ਫੀਸ ਤਾਰਨ ਨੂੰ ਪੈਸੇ ਨਹੀਂ ਹੈਗੇ। ਬੱਚੇ ਸਕੂਲੇ ਪੜ੍ਹਦੇ ਆ, ਬੱਚਿਆਂ ਦੇ ਕਾਪੀਆਂ ਪੈਨਸਲਾਂ ਲੈਣ ਨੂੰ, ਬੱਚੇ ਦੀ ਵਰਦੀ ਲੈਣ ਨੂੰ ਪੈਸੇ ਨਹੀਂ ਹੈਗੇ। ਪਰ ਕਮਾਲ ਦੀ ਗੱਲ ਤੁਸੀਂ ਵੇਖੋ ਕਿ ਇੱਕ ਬਾਪ ਨੇ ਨਸ਼ਾ ਕਰਨਾ ਹੁੰਦਾ ਵਾ ਤੇ ਨਸ਼ੇ ਦੇ ਵਾਸਤੇ ਉਹਦੀ ਰੋਜ਼ ਇੱਕ ਸ਼ਰਾਬ ਦੀ ਜਿਹੜੀ ਪਊਆ ਆਉਣਾ ਵਾ, ਬੋਤਲ ਲਈ ਉਹਨੂੰ ਰੋਜ਼ ਕਿਤੇ ਨਾ ਕਿਤੇ ਪੈਸੇ ਆ ਜਾਂਦੇ ਆ। ਪਰ ਉਸੇ ਬਾਪ ਨੂੰ ਜੇਕਰ ਕਹਿ ਦਿਓ ਵੀ ਬੱਚਿਆਂ ਦੀ ਫੀਸ ਤਾਰਨੀ ਆ, ਬੱਚਿਆਂ ਦੀ ਵਰਦੀ ਪਾਟੀ ਆ, ਬੱਚਿਆਂ ਨੂੰ ਸਕੂਲੋਂ ਕੱਢਤਾ ਵਾ, ਬੱਚਿਆਂ ਦੇ ਬੂਟ ਟੁੱਟੇ ਆ, ਪੈਰ ਦਾ ਅੰਗੂਠਾ ਬੂਟਾਂ ਦਾ ਨਹੀਂ ਬਾਹਰ ਆ ਰਿਹਾ ਵਾ, ਭਾਈ ਬੱਚਿਆਂ ਨੂੰ ਲੈ ਦਈਏ ਬੂਟ, ਤੇ ਪਿਓ ਕਹਿੰਦਾ ਮੇਰੇ ਤੋਂ ਕੱਖ ਨਹੀਂ ਹੈਗਾ, ਮੇਰੇ ਹੱਥ ਖੜੇ ਈ। ਤੇ ਕਿਤੇ ਸ਼ਰਾਬ ਦੀ ਬੋਤਲ ਲਿਆਉਣੀ ਹੋਵੇ ਉਦੋਂ ਪਿਓ ਦੇ ਕੋਲੋਂ ਪੈਸੇ ਆ ਜਾਂਦੇ ਆ। ਮਾਫ ਕਰਨਾ, ਗੁੜ ਪਾਉਣਾ ਹੋਵੇ, ਭੱਠੀ ਲਾਉਣੀ ਹੋਵੇ, ਉਦੋਂ ਪਿਓ ਦੇ ਕੋਲ ਪੈਸੇ ਆ ਜਾਂਦੇ ਆ। ਪਰ ਨਸ਼ਾ ਇੰਨੀ ਮਾੜੀ ਚੀਜ਼ ਆ, ਬੱਚਿਆਂ ਦੀ ਫੀਸ ਤਾਰਨੀ ਉਦੋਂ ਪੈਸੇ ਨਹੀਂ ਹੁੰਦੇ। ਘਰ ਵਾਲੀ ਬਿਮਾਰ ਚੱਲ ਰਹੀ, ਘਰ ਹੀ ਆ ਇਲਾਜ ਚੱਲ ਰਿਹਾ ਵਾ, ਮਾਫ ਕਰਨਾ, ਉਹਦੇ ਵਾਰੀ ਪੈਸੇ ਨਹੀਂ ਹੁੰਦੇ। ਪਰ ਜਦੋਂ ਆਪ ਦੀ ਬੋਤਲ ਲਿਆਉਣੀ, ਆਪ ਦਾ ਗੁੜ ਪਾਉਣਾ ਵਾ, ਮਾਫ ਕਰਨਾ, ਉਦੋਂ ਪੈਸੇ ਆ ਜਾਂਦੇ ਜੇ। ਤੇ ਮੈਂ ਬੇਨਤੀ ਕਰਾਂ, ਛੱਡੀਏ ਇਹਨੂੰ ਕੋਹੜ ਨੂੰ। ਆ ਹੁਣ ਪੰਜਾਬ ਦੀ ਸਰਕਾਰ ਉਪਰਾਲਾ ਕਰ ਰਹੀ ਹੈ, ਭਗਵੰਤ ਮਾਨ ਸਰਕਾਰ ਉਪਰਾਲਾ ਕਰ ਰਹੀ ਹੁਣ ਕਿ ਜਿਨ੍ਹਾਂ ਦੇ ਨਸ਼ੇ ਵੇਚ-ਵੇਚ ਕੇ ਜਿਨ੍ਹਾਂ ਨੇ ਆਪਣੇ ਘਰ ਬਣਾਏ ਸੀ ਬੜੇ ਬੜੇ, ਸਰਕਾਰ ਉਹਨਾਂ ਦੇ ਘਰ ਢਾਹ ਰਹੀ ਹੈ। ਚਲੋ ਮੁਬਾਰਕਬਾਦ, ਚੰਗੀ ਗੱਲ ਆ, ਘਰ ਢਾਉਣੇ ਚਾਹੀਦੇ ਆ, ਕਿਉਂਕਿ ਉਹਨਾਂ ਲੋਕਾਂ ਨੇ ਅਸਲ ਵਿੱਚ ਦੂਜਿਆਂ ਦੇ ਘਰ ਉਜਾੜੇ ਆ।
ਦੂਜੀਆਂ ਮਾਵਾਂ ਦੇ ਘਰ ਉਜਾੜ ਉਜਾੜ ਕੇ ਉਹਨਾਂ ਲੋਕਾਂ ਨੇ ਆਪ ਆਪਣੇ ਚਾਰ ਚਾਰ ਪੰਜ ਪੰਜ ਮੰਜ਼ਲੀ ਕੋਠੀ ਉਹਨਾਂ ਨੇ ਪਾਈਆਂ। ਦੂਜਿਆਂ ਦੇ ਘਰ ਉਜਾੜ ਉਜਾੜ ਕੇ ਉਹਨਾਂ ਲੋਕਾਂ ਨੇ ਆਪ ਮਹਿੰਗੀਆਂ ਗੱਡੀਆਂ ਲਈਆਂ। ਚਲੋ ਮੁਬਾਰਕਬਾਦ, ਉਹਨਾਂ ਦੇ ਘਰ ਢਾਉਣੇ ਚਾਹੀਦੇ ਆ, ਕਿਉਂਕਿ ਜਿਨ੍ਹਾਂ ਨੇ ਦੂਜਿਆਂ ਨੂੰ ਉਜਾੜਿਆ ਤੇ ਫਿਰ ਆਪਣੇ ਵੜੀ ਉਹ ਲੋਕ ਰੋਣ ਨਾ। ਪਰ ਮੈਂ ਇੱਕ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਮਾਨ ਸਾਹਿਬ, ਜੇਕਰ ਪੰਜਾਬ ਦੇ ਡੇਰਿਆਂ ਵੱਲ ਝਾਤ ਮਾਰੀ ਜਾਵੇ ਤੇ ਇੱਧਰੋਂ ਬੜਾ ਨਸ਼ਾ ਨਿਕਲਣਾ ਜੇ। ਜੇਕਰ ਪੰਜਾਬ ਦੇ 90% ਡੇਰੇ ਬੰਦ ਹੋ ਜਾਣ ਤੇ ਨਸ਼ਾ 90% ਖਤਮ ਹੋ ਜਾਵੇ ਪੰਜਾਬ ਦਾ। ਆ ਤੁਹਾਨੂੰ ਪਤਾ ਜਿਹੜੇ ਮੈਂ ਵਾਰ-ਵਾਰ ਚਲੋ ਨਾਂ ਲੈਣਾ ਨਹੀਂ ਚਾਹੁੰਦਾ ਮੈਂ, ਕਿਉਂਕਿ ਨਾਂ ਲਵਾਂਗੇ ਆਪਣੀ ਤੋਹੀਨ ਕਰਾਉਣੇ ਆ, ਆਪਣੇ ਆਪ ਨੂੰ ਅਪਮਾਨਿਤ ਕਰਾਉਣੇ ਆ। ਪਰ ਇੱਕ ਵਾਰੀ ਕਹਿੰਦੇ ਹੁੰਦੇ ਵੀ ਇੱਕ ਵਾਰੀ ਗੰਦਗੀ ਨੂੰ ਸਾਫ਼ ਕਰਨ ਲਈ ਇੱਕ ਵਾਰੀ ਗੰਦੇ ਨਾਲੇ ਦੇ ਵਿੱਚ ਉਤਰਨਾ ਪੈਂਦਾ ਵਾ। ਸੋ ਖੈਰ, ਜਿਹੜੇ ਪੰਜਾਬ ਦੇ ਵਿੱਚ ਇਦਾਂ ਇਦਾਂ ਸੁਲਫੇ ਸੂਟੇ ਲਾ ਕੇ ਬੀੜੀਆਂ ਪੀ ਰਹੇ ਆ, ਫੱਕਰ ਫਕੀਰ ਖਵਾ ਰਹੇ, ਸਿਰ ਫੇਰ ਰਹੇ ਆ। ਉਹ ਪਿੱਛੇ ਜਿਹੇ ਇੱਕ ਮੈਂ ਬਾਬੇ ਦੀ ਵੀਡੀਓ ਵੇਖੀ, ਉਹਨੇ ਬੋਤਲ ਇਦਾਂ ਖੋਲੀ, ਪੂਰੀ ਪੂਰੀ ਬੋਤਲ ਪੀ ਕੇ ਫੇਰ ਉਹਨੇ ਬਾਬੇ ਨੇ ਬੋਤਲ ਠਾਹ ਨੂੰ ਲਈ ਮੂੰਹ ਤੋਂ। ਮੇਰੀ ਬੇਨਤੀ ਆ ਵੀ ਜੇਕਰ ਇਹੋ ਜਿਹੇ ਫੱਕਰਾਂ ਫਕੀਰਾਂ ਦੇ ਡੇਰੇ ਬੰਦ ਹੋ ਜਾਣ ਤਾਂ ਮੈਂ ਬੇਨਤੀ ਕਰਾਂ ਪੰਜਾਬ ਦੇ ਵਿੱਚੋਂ 90% ਨਸ਼ਾ ਖਤਮ ਹੋ ਸਕਦਾ ਵਾ। ਤੇ ਬੇਨਤੀ ਆ ਥੋੜਾ ਜਿਹਾ ਧਿਆਨ ਮਾਨ ਸਾਹਿਬ ਦਾ ਇੱਧਰ ਵੀ ਦਵਾਈਏ ਆਪਾਂ।